ਰੱਬ ਦੀ ਪ੍ਰਾਪਤੀ ਜਾਂ ਜੋਗ ਹੁੰਦਾ ਹੋਵੇ ਨਾ, ਫਿਰ ਤੇ ਡੱਡੂ ਸਾਰੀ ਜ਼ਿੰਦਗੀ ਪਾਣੀ 'ਚ ਹੀ ਗੁਜ਼ਾਰਦਾ ਹੈ। ਕਹਿੰਦੇ ਨੰਗਿਆਂ ਫਿਰਨ ਨਾਲ ਅਸੀਂ ਬੜੇ ਪੁਜਾਰੀ ਹੋ ਜਾਣ। ਬੀਬੀਆਂ ਵਿਚਾਰੀਆਂ ਬਹੁਤ ਕਾਇਲ ਹੁੰਦੀਆਂ ਨੇ, ਜੇ ਕੋਈ ਸਾਧ ਕੱਪੜੇ ਨਾ ਪਾਵੇ, ਇੱਕ ਦੂਜੀ ਨੂੰ ਫੋਨ ਕਰਦੀਆਂ ਨੇ, ਭੈਣ ਜੀ ਸਾਡੇ ਬਾਬਾ ਆਇਆ, ਕੱਪੜੇ ਨਹੀਂ ਪਾਉਂਦਾ, ਕੱਪੜੇ ਨਹੀਂ ਪਾਉਂਦਾ। ਅਸੀਂ ਕਿੱਧਰ ਤੁਰ ਪਏ? ਮੇਰੇ ਗੁਰਦੇਵ ਤੇ ਕਹਿੰਦੇ, ਨਗਨ ਫਿਰਤ ਜੇ ਪਾਈਐ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਇੱਕ ਵੀ ਨਹੀਂ ਮੰਨੀ। ਅਸੀਂ ਤੇ ਨੰਗਿਆਂ ਸਾਧਾਂ ਦੇ ਪੁਜਾਰੀ ਬਣ ਕੇ ਖੜ ਗਏ। ਅਸੀਂ ਤੇ ਸ਼ਸਤਰਧਾਰੀਆਂ ਦੇ ਪੁਜਾਰੀ ਹਾਂ, ਜਿਹੜੇ ਗੁਰੂ ਨੇ ਆਖਿਆ ਬਿਨਾਂ ਸ਼ਸਤਰ ਕੇਸ ਸਿੰਘ ਨਾ ਦੇਹੋਂ ਦੀਦਾਰੇ, ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ। ਜੇ ਤੈਨੂੰ ਸ਼ਸਤਰ ਮਿਲ ਜਾਏ ਉਹਨੂੰ ਨਮਸਕਾਰ ਕਰੀਂ, ਤੂੰ ਸ਼ਸਤਰਾਂ ਦਾ ਪੁਜਾਰੀ ਹੈ। ਤੂੰ ਰੱਬ ਤੋਂ ਪਹਿਲਾਂ ਕਿਹਦਾ ਪੁਜਾਰੀ ਆ? ਦੱਸੀਂ, ਰੱਬ ਤੋਂ ਪਹਿਲਾਂ ਕਿਸੇ ਦਾ ਪੁਜਾਰੀ ਹੈਗਾ? ਮੈਂ ਨਹੀਂ ਕਹਿੰਦਾ, ਮੈਂ ਤੇ ਗੁਰਦੁਆਰੇ ਦੇ ਭਾਈ ਜਦੋਂ ਸਵੇਰੇ ਅਰਦਾਸ ਕਰਦਾ ਨਾ, ਉਹ ਕਹਿੰਦਾ ਹੈ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਸਭ ਤੋਂ ਪਹਿਲਾਂ ਭਗਉਤੀ ਸਿਮਰਦਾ ਗੁਰੂ ਨਾਨਕ ਦਾ ਸਿੱਖ, ਤੇ ਉਸ ਤੋਂ ਬਾਅਦ ਫੇਰ ਗੁਰੂ ਨੂੰ ਧਿਆਉਂਦਾ। ਸਭ ਤੋਂ ਪਹਿਲਾਂ ਪੁਜਾਰੀ ਸ਼ਸਤਰਾਂ ਦਾ ਹੈ। ਗੁਰਦੇਵ ਕਹਿੰਦੇ, ਅਸ ਕਿਰਪਾਨ ਖੰਡੋ ਖੜਗ ਤੁਪਕ ਤਵਰ ਅਰ ਤੀਰ, ਸਭ ਸਰੋਹੀ ਸਹਿਤੀ ਯਹ ਹਮਾਰੇ ਤੂੰ ਇੱਟਾਂ ਤੇ ਬਣਾਈ ਫਿਰਦਾ।
ਪੀਰ।
ਮੇਰਾ ਦਾਤਾ ਤੇ ਕਹਿੰਦਾ ਯਹ ਹਮਾਰੇ ਪੀਰ, ਅਸੀਂ ਇੱਟਾਂ ਤੇ ਬਣਾ ਲਏ। ਮੈਂ ਬਾਪੂ ਮੇਰੇ ਨੂੰ ਪੁੱਛਿਆ, ਮੈਂ ਕਿਹਾ ਵੀ ਇਹ ਕੀ ਭੇਦ ਹੈ? ਗੁਰਦੇਵ ਕਹਿੰਦੇ ਨਾ ਜੀ, ਦੇਵੀ ਦੇਵਾ ਪੂਜੀਐ ਭਾਈ, ਕਿਆ ਮੰਗੋ ਕਿਆ ਦੇ। ਕੀ ਮੰਗੇਗਾ ਪੱਥਰ ਦੀ ਦੇਵੀ ਤੋਂ? ਕੀ ਮੰਗੇਗਾ ਪੱਥਰ ਦੇ ਦੇਵਤੇ ਤੋਂ? ਇਹ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਬਾਂਹ ਫੜੀ ਤੇ ਧਿਆਨ ਰੱਖਿਓ, 33 ਕਰੋੜ ਦੇਵਤਾ, 9 ਕਰੋੜ ਦੇਵੀ ਅਮਰਨਾਥ ਦੇ ਮੰਦਰ 'ਚ ਮੁਨਕਰ ਹੋ ਗਏ, ਅਸੀਂ ਨਹੀਂ ਉਹ ਪੰਡਤੋਂ ਤੁਹਾਡੇ ਨਾਲ ਜਾਂਦੇ। ਫਿਰ ਗਿਆ ਕੌਣ? ਇਹ ਬਾਪੂ ਜਿਹੜਾ ਇੱਥੇ ਕਿਸੇ ਦਿਨ ਆ ਕੇ ਬੈਠੇ ਆ ਮੁਬਾਰਕ ਚਰਨਾਂ 'ਚ, ਜਿਹਦੇ 'ਚ ਆਪਾਂ ਬੈਠੇ ਆ। ਗਿਆ ਕੋਈ ਤੁਰਿਆ? ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਢੁੱਕ ਢੁੱਕ ਬਹਿੰਦੀ। ਓਏ ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ। ਮੰਦਰ ਢਾਹੇ ਗਏ, ਮਸੀਤਾਂ ਉਸਾਰ ਦਿੱਤੀਆਂ ਗਈਆਂ। ਗੁਰਦੇਵ ਕਹਿੰਦੇ ਕੋਈ ਗੱਲ ਨਹੀਂ, ਤੁਹਾਡੇ ਵਾਲੇ ਕਹਿੰਦੇ ਕੰਮ ਨਹੀਂ ਆਏ, ਕੰਮ ਨਹੀਂ ਆਏ। ਚਲੋ ਫਿਰ ਟੱਲੀਆਂ ਖੜਕਦੀਆਂ ਨੇ ਮੇਰੇ ਗੁਰੂ ਤੇਗ ਬਹਾਦਰ ਕਰਕੇ। ਕਿਸੇ ਕਾਕੇ ਬਾਹਮਣਾਂ ਦੇ ਕਾਕੇ ਦਾ ਭੁਲੇਖਾ ਹੋਵੇ ਭਈ ਮੈਂ ਜਿਹੜਾ ਲਾਇਆ ਨਾ ਮੱਥੇ 'ਚ ਟਿੱਕਾ, ਇਹਦਾ ਰੰਗ ਲਾਲ ਕਾਹਦੇ ਆ, ਰੰਗ ਲਾਲ ਕਾਹਦੇ ਆ? ਜੇ ਉਹਨੂੰ ਪੁੱਛੋ, ਕਹਿੰਦਾ ਜੀ ਸੰਧੂਰ ਦਾ ਰੰਗ ਲਾਲ ਹੀ ਹੁੰਦਾ ਹੈ, ਕੇਸਰ ਦਾ ਰੰਗ ਲਾਲ। ਮੈਂ ਕਿਹਾ ਉਹ ਕਮਲਿਆ, ਇਹ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਖੂਨ ਹੈ, ਤਾਂ ਲਾਲੀ ਇਹਦੇ ਵਿੱਚ। ਆ ਜਨੇਊ ਕਾਹਦਾ ਪਾਇਆ? ਕਹਿੰਦਾ ਜੀ ਧਾਗੇ ਦਾ। ਮੈਂ ਕਿਹਾ ਭੁਲੇਖੇ 'ਚ ਤੁਰਿਆ ਫਿਰਦਾ, ਇਹ ਤੇ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਅੰਤੜੀਆਂ ਨੇ। ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ
ਸਭ ਕੀ।
ਇਹ ਉਹ ਗੁਰੂ ਗੋਬਿੰਦ ਸਿੰਘ ਦਾ ਪੰਥ ਬੈਠਾ ਹੈ ਜਿਹਨੂੰ ਨਿਆਰਾ ਬਣਾਇਆ। ਆਪਾਂ ਗੱਲ ਐਗਜ਼ਾਮਪਲ ਤੌਰ ਤੇ ਗੱਲ ਕਰਦੇ ਹਾਂ। ਆਓ ਮੈਂ ਆਪਣੀ ਮੰਜ਼ਿਲ ਵੱਲ ਜਾਵਾਂ।
ਗੁਰਦੇਵ ਸੱਚੇ ਪਾਤਸ਼ਾਹ 30 ਮਾਰਚ 1699 ਦੀ ਵਿਸਾਖੀ ਤੋਂ ਪਹਿਲਾਂ ਇੱਕ ਸਾਲ ਲਗਾਤਾਰ ਕੋਹ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਅੰਮ੍ਰਿਤ ਵੇਲੇ ਦਾ ਨਿਤਨੇਮ ਸਮਾਪਤ ਕਰਨਾ ਤੇ ਕੋਹ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਕਿਸੇ ਐਨ ਪਹਾੜ ਦੀ ਕੰਦਰ ਵਿੱਚ ਲੁਕ ਕੇ ਬਹਿ ਜਾਣਾ। ਬੜੀ ਦੂਰ ਅੰਦੇਸ਼ੀ ਨਾਲ ਸੋਚਦੇ ਰਹਿਣਾ, ਮੈਂ ਭੇਡਾਂ ਵਰਗਾ ਜੀਵਨ ਬਦਲ ਕੇ ਸ਼ੇਰਾਂ ਵਰਗਾ ਜੀਵਨ ਇਹਨਾਂ ਨੂੰ ਕਿਵੇਂ ਦੇਵਾਂ, ਮੈਂ ਇਹਨਾਂ ਦੀਆਂ ਗੁਲਾਮੀ ਦੀਆਂ ਜੰਜੀਰਾਂ ਕੱਟ ਕੇ ਇਹਨਾਂ ਨੂੰ ਆਜ਼ਾਦੀ ਦਾ ਜੀਵਨ ਕਿਵੇਂ ਦੇਵਾਂ। ਪਲੈਨਿੰਗ ਬਣਦੀ ਰਹੇ। ਮੈਂ ਨਹੀਂ ਕਹਿੰਦਾ, ਮੇਰੇ ਬਹੁਤ ਹੀ ਮਾਣ ਸਨਮਾਨਯੋਗ, ਆਪ ਜੀ ਸ਼ਾਇਦ ਜਾਣਦੇ ਹੋਵੋਗੇ, ਗਿਆਨੀ ਗੁਰਦਿੱਤ ਸਿੰਘ ਚੰਡੀਗੜ੍ਹ ਵਾਲੇ, ਬੜਾ ਲੰਮਾ ਸਮਾਂ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਰਹੇ ਨੇ ਤੇ ਮੈਂ ਉਹਨਾਂ ਦੇ ਨਾਲ ਕਾਫੀ ਰਿਲੇਟਿਵ ਰਿਹਾ। ਸਨਮਾਨਯੋਗ ਗਿਆਨੀ ਮੇਵਾ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਮੈਂ ਲੰਮਾ ਸਮਾਂ ਕੰਮ ਕੀਤਾ ਤੇ ਉਹਨਾਂ ਦੇ ਨਾਲ ਮੇਰੀ ਕਰੀਬਨ ਕਰੀਬਨ ਮੁਲਾਕਾਤ ਬੜੀ ਵਾਰੀ ਹੁੰਦੀ ਰਹਿੰਦੀ ਸੀ। ਧਿਆਨ ਰੱਖਿਓ, ਉਹਨਾਂ ਨੇ ਇੱਕ ਕਿਤਾਬ ਲਿਖੀ ਹੈ, ਵਿਸਾਖੀ ਸੰਦੇਸ਼। ਵਿਸਾਖੀ ਸੰਦੇਸ਼, ਉਹਦੇ ਵਿੱਚ ਉਹਨਾਂ ਨੇ ਇਹ ਸ਼ਬਦ ਲਿਖੇ ਨੇ। ਕਹਿਣ ਲੱਗੇ ਜੀ, ਗੁਰਦੇਵ ਇਹ ਪਲੈਨਿੰਗ ਬਣਾਉਣ ਵਾਸਤੇ ਬੜੇ ਚਿੰਤਤ ਰਹੇ ਨੇ, ਬੜੇ ਦੂਰ ਅੰਦੇਸ਼ੀ ਨਾਲ ਸੋਚਦੇ ਰਹੇ ਨੇ, ਆਹ ਭੇਡਾਂ ਵਰਗਾ ਜੀਵਨ ਜਿਉਣ ਵਾਲਿਆਂ ਨੂੰ ਮੈਂ ਸ਼ੇਰ ਬਣਾ ਦੇਣਾ ਹੈ, ਸ਼ੇਰ ਬਣਾ ਦੇਣਾ ਹੈ। ਸੋਚਦੇ ਰਹੇ। ਆਪਾਂ ਕਾਕੇ ਦਾ ਵਿਆਹ ਕਰਦੇ ਹਾਂ, ਪਲੈਨਿੰਗ ਤੇ ਪਹਿਲਾਂ ਬਣਾਉਂਦੇ ਹਾਂ ਨਾ। ਆਪਾਂ ਕਾਕੀ ਦਾ ਵਿਆਹ ਕਰਦੇ ਹਾਂ, ਪਲੈਨਿੰਗ ਤੇ ਪਹਿਲਾਂ ਬਣਾਉਂਦੇ ਹਾਂ। ਗੁਰਦੇਵ ਇਹ ਪਲੈਨਿੰਗ ਬਣਾਉਂਦੇ ਰਹੇ। ਇਹ ਤੇ ਵਿਆਹਾਂ ਕਾਰਜਾਂ ਤੋਂ ਬਹੁਤ ਵੱਡੀ ਗੱਲ ਸੀ। ਆਖਰ ਸਮਾਂ ਨਜ਼ਦੀਕ ਆ ਗਿਆ, ਜਦੋਂ ਸਾਰੀ ਪਲੈਨਿੰਗ ਤੈਅ ਹੋ ਗਈ, ਮੇਰੇ ਗੁਰਦੇਵ ਸਤਿਗੁਰੂ ਪਾਤਸ਼ਾਹ ਜੀ ਨੇ, ਧਿਆਨ ਰੱਖਿਓ, ਪੱਤਰ ਲਿਖੇ, ਹੁਕਮਨਾਮੇ ਭਾਰਤ ਦੇ ਸਾਰੇ ਕੋਨੇ-ਕੋਨੇ ਉੱਤੇ ਭੇਜ ਦਿੱਤੇ। ਆਪ ਜੀ ਸੋਚੋਗੇ ਭਈ ਉਸ ਸਮੇਂ ਸਿੱਖ ਉੱਥੇ ਕਿੱਥੇ ਸੀ? ਧਿਆਨ ਰੱਖਿਓ, ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਵੇਲੇ 'ਚ ਪ੍ਰਚਾਰ ਦੀ ਮੁਹਿੰਮ ਜਿਹੜੀ ਉਹ ਸ਼ੁਰੂ ਹੋ ਚੁੱਕੀ ਸੀ। ਜਿਹੜੇ ਆਪ ਜੀ ਜਾਣਦੇ ਹੋ ਨਾ, 22 ਮੰਜੀਆਂ, 52 ਪੀੜ੍ਹੇ। ਇਹ 22 ਮੰਜੀਆਂ ਕਿਹੜੀਆਂ ਨੇ? ਇਹ ਢੂਆ ਸਿੱਧਾ ਕਰਨ ਵਾਲੀਆਂ ਮੰਜੀਆਂ ਨਹੀਂ। ਇਹ 22 ਮੰਜੀਆਂ ਸੀ, 22 ਪ੍ਰਚਾਰਕ, ਮਰਦ ਪ੍ਰਚਾਰਕ, 52 ਪੀੜ੍ਹੇ, ਇਹ ਬੀਬੀਆਂ ਪ੍ਰਚਾਰਕ ਸੀ 52। ਇਹ ਭਾਰਤ ਦੇ ਕੋਨੇ-ਕੋਨੇ ਤੇ ਭੇਜੀਆਂ। ਇਹ ਗੁਰੂ ਨਾਨਕ ਦੀ ਫਿਲਾਸਫੀ ਦਾ ਚਾਨਣ ਸਾਰੀ ਮਨੁੱਖਤਾ ਦੇ ਹਿਰਦਿਆਂ ਤੱਕ ਪਹੁੰਚਾਉਣ ਵਾਸਤੇ ਉਹਨਾਂ ਦਾ ਮੁਨਾਸਬ ਯਤਨ ਸੀ। ਗੁਰੂ ਨਾਨਕ ਦੀ ਵਿਚਾਰਧਾਰਾ ਭਾਰਤ ਦੇ ਕੋਨੇ-ਕੋਨੇ ਤੇ ਕਾਬਲ ਤੱਕ ਪਹੁੰਚ ਚੁੱਕੀ ਸੀ ਉਹਨਾਂ ਸਮਿਆਂ ਵਿੱਚ, ਜਿੱਥੇ-ਜਿੱਥੇ ਗੁਰੂ ਕੇ ਸਿੱਖ ਬੈਠੇ ਸਨ। ਤੇ ਧਿਆਨ ਰੱਖਿਓ, ਹੁਕਮਨਾਮੇ ਭੇਜ ਦਿੱਤੇ। ਦੀਨ ਦੁਨੀਆ ਦੇ ਮਾਲਕ ਕਿਵੇਂ ਹੁਕਮਨਾਮੇ ਭੇਜੇ, ਕੀ ਲਿਖਿਆ, ਉਹਦਾ ਮੇਨ ਹਿੰਟ ਸੀ, ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ।
ਹੋ ਪੱਤਰ ਲਿਖ ਕੇ ਗੁਰਾਂ ਨੇ ਸੰਗਤਾਂ ਵੱਲ ਘੱਲੇ, ਹੋ ਪੱਤਰ ਲਿਖ ਕੇ ਗੁਰਾਂ ਨੇ ਸੰਗਤਾਂ ਵੱਲ ਘੱਲੇ।
ਉਹ ਪੱਤਰ ਲਿਖ ਕੇ ਗੁਰਾਂ ਨੇ ਸੰਗਤਾਂ ਵੱਲ ਘੱਲੇ, ਪੱਤਰ ਲਿਖ ਕੇ ਗੁਰਾਂ ਨੇ ਸੰਗਤਾਂ ਵੱਲ ਘੱਲੇ।
ਪੜ੍ਹ ਕੇ ਗੁਰਸਿੱਖ ਤੁਰ ਪਏ ਅਨੰਦਪੁਰ ਵੱਲੇ, ਹੋ ਪੜ੍ਹ ਕੇ ਗੁਰਸਿੱਖ ਤੁਰ ਪਏ ਅਨੰਦਪੁਰ ਵੱਲੇ।
ਉਹ ਪੜ੍ਹ ਕੇ ਗੁਰਸਿੱਖ ਤੁਰ ਪਏ ਆਨੰਦਪੁਰ ਵੱਲੇ, ਪੜ੍ਹ ਕੇ ਗੁਰਸਿੱਖ ਤੁਰ ਪਏ ਆਨੰਦਪੁਰ ਵੱਲੇ।
ਉਹ ਖੂਬ ਵਿਸਾਖੀ ਲੱਗਣੀ ਹੋਣੀ ਬੱਲੇ ਬੱਲੇ ਬਈ ਬੱਲੇ ਬੱਲੇ। ਖੂਬ ਵਿਸਾਖੀ ਲੱਗਣੀ ਹੋਣੀ ਬੱਲੇ ਬੱਲੇ, ਉੱਥੇ ਖੂਬ ਵਿਸਾਖੀ ਲੱਗਣੀ ਹੋਣੀ ਬੱਲੇ ਬੱਲੇ।
ਖੂਬ ਵਿਸਾਖੀ ਲੱਗਣੀ ਹੋਣੀ ਬੱਲੇ ਬੱਲੇ, ਖੂਬ ਵਿਸਾਖੀ ਲੱਗਣੀ ਹੋਣੀ ਬੱਲੇ ਬੱਲੇ।
ਦਰਸ਼ਨ ਹੋਣੇ ਗੁਰਾਂ ਦੇ, ਦਰਸ਼ਨ ਹੋਣੇ ਗੁਰਾਂ ਦੇ ਧੰਨ ਭਾਗ ਸਵੱਲੇ, ਉੱਥੇ ਦਰਸ਼ਨ ਹੋਣੇ ਗੁਰਾਂ ਦੇ ਧੰਨ ਭਾਗ ਸਵੱਲੇ।
ਉਹ ਦਰਸ਼ਨ ਹੋਣੇ ਗੁਰਾਂ ਦੇ, ਓ।
ਹਾਂਜੀ, ਦਰਸ਼ਨ ਹੋਣੇ ਗੁਰਾਂ ਦੇ, ਧੰਨ ਭਾਗ ਸਵੱਲੇ। ਦਰਸ਼ਨ ਹੋਣੇ ਗੁਰਾਂ ਦੇ, ਧੰਨ ਭਾਗ ਸਵੱਲੇ।
ਥਾਂ ਥਾਂ ਗਸ਼ਤੀ ਫੌਜ ਨੇ ਸੀ ਰਸਤੇ ਮੱਲੇ। ਹੋ ਥਾਂ ਥਾਂ ਗਸ਼ਤੀ ਫੌਜ ਨੇ ਸੀ ਰਸਤੇ ਮੱਲੇ।
ਉਹ ਥਾਂ ਥਾਂ ਗਸ਼ਤੀ ਫੌਜ ਨੇ ਸੀ ਰਸਤੇ ਮੱਲੇ। ਥਾਂ ਥਾਂ ਗਸ਼ਤੀ ਫੌਜ ਨੇ ਸੀ ਰਸਤੇ ਮੱਲੇ।
ਆਸ਼ਕ ਕਦੇ ਨਾ ਰੁਕਦੇ ਨਾ ਰੋਕੇ ਠੱਲੇ। ਹੋ ਆਸ਼ਕ ਕਦੇ ਨਾ ਰੁਕਦੇ ਨਾ ਰਹਿੰਦੇ ਠੱਲੇ।
ਆਸ਼ਕ ਕਦੇ ਨਾ ਰੁਕਦੇ ਨਾ ਰਹਿੰਦੇ ਠੱਲੇ।
ਜੀ ਬਾਈ।
ਆਸ਼ਕ ਕਦੇ ਨਾ ਰੁਕਦੇ ਨਾ ਰਹਿੰਦੇ ਠੱਲੇ।
ਉਹ ਕਾਬਲ ਅਤੇ ਕੰਧਾਰ ਵਿੱਚ, ਉਹ ਕਾਬਲ ਅਤੇ ਕੰਧਾਰ ਵਿੱਚ ਮਚ ਗਏ ਤਰਥੱਲੇ। ਉਹ ਕਾਬਲ ਅਤੇ ਕੰਧਾਰ ਵਿੱਚ ਮਚ ਗਏ ਤਰਥੱਲੇ।
ਕਾਬਲ ਤੇ ਕੰਧਾਰ ਵਿੱਚ ਮਚ ਗਏ ਥਰਥੱਲੇ। ਕਾਬਲ ਤੇ ਕੰਧਾਰ ਵਿੱਚ ਮਚ ਗਏ ਥਰਥੱਲੇ।
ਦਇਆ ਸਿੰਘ ਵਾਲਾ ਤੇਗ ਮਾਰ ਫਿਰ। ਸੀਸ ਦੀ ਭੇਟ ਚੜਾਉਣ ਲਈ ਕਈ ਦਿਲਬਰ ਚੱਲੇ। ਹਾਂ, ਸੀਸ ਦੀ ਭੇਟ ਚੜਾਉਣ ਲਈ ਕਈ ਦਿਲਬਰ ਚੱਲੇ।
ਉੱਥੇ ਸੀਸ ਦੀ ਭੇਟ ਚੜਾਉਣ ਲਈ ਕਈ ਦਿਲਬਰ ਚੱਲੇ। ਸੀਸ ਦੀ ਭੇਟ ਚੜਾਉਣ ਲਈ
ਕਈ ਦਿਲਬਰ ਚੱਲੇ। ਹੋ।
ਮੇਰੇ ਗੁਰਦੇਵ ਕਹਿੰਦੇ, ਜਿਸ ਪਿਆਰੇ ਸੋ ਨੇਹ ਤਿਸ ਆਗੇ ਮਰ ਚੱਲੀਐ, ਧੀਕ ਜੀਵਨ ਸੰਸਾਰ ਤਾਂ ਕੇ ਪਾਛੈ ਜੀਵਣਾ। ਮਾਣ ਮਹਿਸੂਸ ਹੋਇਆ, ਗੁਰੂ ਨੇ ਬੁਲਾਇਆ ਹੈ, ਗੁਰੂ ਨੇ ਬੁਲਾਇਆ ਹੈ, ਗੁਰੂ ਕਾ ਹੁਕਮ ਆਇਆ ਹੈ, ਚਲੋ। ਤੇ ਧਿਆਨ ਰੱਖਿਓ, ਉਹਨਾਂ ਸਮਿਆਂ ਵਿੱਚ ਨਾ ਟ੍ਰੇਨਾਂ, ਨਾ ਬੱਸਾਂ, ਨਾ ਕਾਰਾਂ, ਨਾ ਸਾਈਕਲ, ਨਾ ਹਵਾਈ ਜਹਾਜ਼।
85,000 ਦਾ ਇਕੱਠ ਉਸ ਸਮੇਂ ਦਾ ਜਿਹੜਾ ਖੁਫੀਆ ਰਿਪੋਰਟਰ ਹੈ, ਉਹ ਮੰਨਦਾ ਹੈ। ਔਰੰਗਜ਼ੇਬ ਦਾ ਛੱਡਿਆ ਹੋਇਆ ਸੂਹੀਆ, ਇਹਦਾ ਨਾਂ ਹੈ ਜੀ ਅਬੁਲ ਤੁਰਾਨੀ, ਜਿਹੜਾ ਧੋਤੀ ਪਾ ਕੇ ਰਹਿੰਦਾ ਸੀ, ਗਲ 'ਚ ਜਨੇਊ ਪਾ ਕੇ, ਟੋਪੀ ਪਹਿਨ ਕੇ, ਬ੍ਰਾਹਮਣ ਦੇ ਭੇਸ ਵਿੱਚ ਹੈ ਸੀ, ਇਸਲਾਮ ਨਾਲ ਸੰਬੰਧ ਰੱਖਦਾ। ਅਬੁਲ ਤੁਰਾਨੀ, ਇਹ ਹਰ ਰੋਜ਼ ਦੀ ਐਕਟੀਵਿਟੀ ਗੁਰਦੇਵ ਦੇ ਦਰਬਾਰ ਦੀ ਦਿੱਲੀ ਦਰਬਾਰ ਨੂੰ ਭੇਜਦਾ ਹੈ। ਇੱਥੇ ਕੀ ਹੋ ਰਿਹਾ ਹੈ, ਗੁਰੂ ਕੀ ਗੋਂਦਾਂ ਗੋਂਦ ਰਿਹਾ ਹੈ, ਇਹ ਸਰਕਾਰ ਦੇ ਵਿਰੋਧ ਵਿੱਚ ਕੀ ਕਰ ਰਿਹਾ ਹੈ। ਵੈਸੇ ਤੇ ਦੋ ਸੀ ਸੂਹੀਏ ਜੀ, ਅਸੀਂ ਇੱਕ ਦਾ ਤੇ ਨਾਂ ਹੀ ਸਤਿਆਨਾਸ਼ ਕਰਤਾ, ਬਦਲਤਾ। ਜਿਹੜਾ ਗੰਗੂ ਬ੍ਰਾਹਮਣ ਆ ਨਾ, ਇਹ ਵੀ ਅਸਲ ਵਿੱਚ ਸੂਹੀਆ ਸੀ। ਸੰਕੇਤ ਕਿੱਥੋਂ ਤੁਹਾਨੂੰ ਮਿਲਣਗੇ? ਆਪ ਜੀ ਹਰ ਰੋਜ਼ ਇੱਕ ਗੱਲ ਕਰਦੇ ਹੋ, ਜਦੋਂ ਅਰਦਾਸ ਕਰਦੇ ਹੋ ਨਾ, ਉਦੋਂ ਕੀ ਕਹਿੰਦੇ ਹੋ ਜੀ? ਸਿੱਖਾਂ ਨੂੰ ਸਿੱਖੀ ਦਾਨ, ਰਹਿਤ ਦਾਨ, ਕੇਸ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਇੱਕ ਕਹਿੰਦੇ ਆ ਜੀ ਆਪਾਂ ਵਿਵੇਕ ਦਾਨ, ਵਿਵੇਕ ਦਾਨ। ਜੇ ਤੁਹਾਡਾ ਬਾਪੂ ਵਿਵੇਕ ਰੱਖਦਾ ਸੀ ਤਾਂ ਵਿਵੇਕ ਮੰਗਦੇ ਹੋ ਨਾ। ਜੇ ਗੁਰੂ ਗੋਬਿੰਦ ਸਿੰਘ ਵਿਵੇਕੀ ਸੀ ਸਾਡਾ ਪਿਓ, ਤਾਂ ਵਿਵੇਕ ਮੰਗਦੇ ਆ, ਨਹੀਂ ਤਾਂ ਸਾਨੂੰ ਲੋੜ ਹੀ ਨਹੀਂ ਵਿਵੇਕ ਮੰਗਣ ਦੀ। ਧਿਆਨ ਰੱਖਿਓ, ਕਦੀ ਵਿਵੇਕੀਆਂ ਸਿੱਖਾਂ ਦੇ ਕੋਲ ਬਹਿ ਕੇ ਦੇਖਿਓ। ਨੰਬਰ 1 ਤੇ ਗੁਰਮਤਿ ਤੋਂ ਪਾਸੇ ਦੀ ਉਹ ਗੱਲ ਨਹੀਂ ਕਰਦੇ, ਗੁਰਮਤਿ ਤੋਂ ਪਾਸੇ ਦੀ ਗੱਲ ਨਹੀਂ ਕਰਨਗੇ। ਅਗਲੀ ਗੱਲ, ਉਹ ਅੰਮ੍ਰਿਤਧਾਰੀ ਦੇ ਹੱਥ ਤੋਂ ਬਿਨਾਂ ਪ੍ਰਸ਼ਾਦਾ ਨਹੀਂ ਛਕਦੇ। ਅੰਮ੍ਰਿਤਧਾਰੀ ਦੇ ਹੱਥ ਤੋਂ ਬਿਨਾਂ ਪ੍ਰਸ਼ਾਦਾ ਨਹੀਂ ਛਕਦੇ। ਜਿਹੜੇ ਵਿਵੇਕ ਰੱਖਦੇ ਨੇ ਸਿੰਘ, ਜ਼ਿਆਦਾਤਰ ਦਲ ਦੇ ਵਿੱਚ ਰੱਖਦੇ ਨੇ ਜਾਂ ਟਕਸਾਲ ਵਿੱਚ ਰੱਖਦੇ ਨੇ, ਅਖੰਡ ਕੀਰਤਨੀ ਜਥੇ ਵਿੱਚ ਰੱਖਦੇ ਨੇ ਵਿਵੇਕ। ਲੋਹੇ ਦੇ ਬਰਤਨਾਂ ਵਿੱਚ ਹੀ ਛਕਣਾ ਛਕਾਉਣਾ। ਤੇ ਬਾਪੂ ਤੇ ਸਾਡਾ ਵਿਵੇਕੀ ਸੀ, ਅਸੀਂ ਤਾਂ ਵਿਵੇਕ ਮੰਗਦੇ ਹਾਂ। ਫਿਰ ਇਹ ਗੱਲ ਧਿਆਨ ਰੱਖਿਓ, ਇਹ ਸੰਕੇਤ ਆ ਇੱਕ ਵੀ ਜੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਖੁਦ ਵਿਵੇਕੀ ਨੇ, ਇੱਕ ਪਤਿਤ ਬ੍ਰਾਹਮਣ ਦੇ ਹੱਥੋਂ ਪ੍ਰਸ਼ਾਦਾ ਛਕਦੇ ਹੋਣਗੇ? ਹਾਂ ਜਾਂ ਨਾ ਚ ਜਵਾਬ ਦਿਓ। ਅਸੀਂ ਕਹਿੰਦੇ ਹਾਂ ਰਸੋਈਆ, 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 ਬੜਾ ਪ੍ਰਿੰਟ ਘਸਾਤਾ ਇਸ ਗੱਲ ਦਾ ਅਸੀਂ ਨੇ, ਰਸੋਈਆ, ਰਸੋਈਆ, ਰਸੋਈਆ ਨਹੀਂ ਜੀ, ਰੋਜ਼ ਸੂਹੀਆ ਸੀ। ਰੋਜ਼ ਸੂਹੀਆ, ਰੋਜ਼ ਦੀ ਸੂਹ ਦੇਣੀ। ਇਹ ਕਿਹਨੂੰ ਦਿੰਦਾ ਸੀ ਰੋਜ਼ ਦੀ ਸੂਹ? ਇਹ ਸੂਬੇਦਾਰ ਆਫ ਸਰਹੰਦ ਗਵਰਨਰ ਵਜ਼ੀਦ ਖਾਨ ਨੂੰ ਹਰ ਰੋਜ਼ ਦੀ ਸੂਹ ਦਿੰਦਾ ਸੀ। ਇੱਥੇ ਇਹ ਗੋਂਦਾਂ ਗੁੰਦੀਆਂ ਜਾ ਰਹੀਆਂ ਨੇ, ਇਹ ਐਕਟੀਵਿਟੀ ਹੈ ਗੁਰੂ ਦੇ ਦਰਬਾਰ ਦੀ। ਜਿਹੜਾ ਅਬੁਲ ਤੁਰਾਨੀ ਹੈ, ਤੇ ਧਿਆਨ ਰੱਖਿਓ, ਇਹ ਦਿੰਦਾ ਸੀ ਦਿੱਲੀ ਦਰਬਾਰ ਨੂੰ ਸੂਹ। ਇਹਦੀ ਆਪਣੀ ਕਦੀ ਰਿਪੋਰਟ ਪੜ੍ਹਿਓ, ਮੇਰੇ ਕੋਲ ਰਿਪੋਰਟ ਪਈ ਹੈ ਉਹਨਾਂ ਦੀ। 85,000 ਦਾ ਇਕੱਠ, ਅਬੁਲ ਤੁਰਾਨੀ ਇਹ ਗੱਲ ਕਹਿੰਦਾ।
85,000 ਦਾ ਇਕੱਠ। ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ, ਸਿੱਖੀ ਦਾ ਇੰਨਾ ਫੈਲਾਅ ਵੀ ਨਹੀਂ ਸੀ ਹੋਇਆ ਉਦੋਂ, ਸਿੱਖੀ ਦੀ ਇੰਨੀ ਪੋਪੂਲੇਸ਼ਨ ਵੀ ਨਹੀਂ ਸੀ ਜਿੰਨਾ ਸਮਿਆਂ ਵਿੱਚ ਗੁਰੂ ਦੇ ਇੱਕ ਆਵਾਜ਼ ਮਾਰਨ ਤੇ ਅਨੰਦਪੁਰ ਦੀ ਧਰਤੀ ਤੇ ਸਾਰੇ ਭਾਰਤ ਦੇ ਕੋਨੇ-ਕੋਨੇ ਤੋਂ 85,000 ਦਾ ਇਕੱਠ ਹੋ ਗਿਆ। ਮੈਨੂੰ ਤੇ ਇਉਂ ਲੱਗਦਾ ਵੀ ਸਾਰੀ ਕੌਮ ਗੁਰੂ ਦੇ ਹੁਕਮ ਤੇ ਆ ਗਈ, ਸਾਰੀ ਕੌਮ। ਜਦੋਂ ਸਾਰੇ ਆ ਗਏ ਤੇ ਮੇਰੇ ਗੁਰਦੇਵ ਸੱਚੇ ਪਾਤਸ਼ਾਹ ਇੱਕ ਦਿਨ ਪਹਿਲਾਂ ਜੀ, ਜਿਹੜਾ 29 ਮਾਰਚ ਦਾ ਦੀਵਾਨ ਸੀ ਰਾਤ ਦਾ, 29 ਮਾਰਚ ਦਾ, ਧਿਆਨ ਰੱਖਿਓ, ਉਸ ਦਿਨ 13 ਅਪ੍ਰੈਲ ਦੀ ਵਿਸਾਖੀ ਨਹੀਂ ਸੀ, ਉਹ ਸੀ 30 ਮਾਰਚ 1699 ਦੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
30 ਮਾਰਚ 1699 ਦੀ ਵਿਸਾਖੀ ਸੀ। ਸਤਬਚਨ ਜੀ, ਸਤਬਚਨ ਜੀ। 29 ਮਾਰਚ ਦਾ ਜਿਹੜਾ ਰਾਤ ਦਾ ਦੀਵਾਨ ਸਜਿਆ, ਸਮਾਪਤੀ ਹੋਈ, ਲੰਗਰ ਪਾਣੀ ਚੱਲੇ ਤੇ ਗੁਰਦੇਵ ਦੇਰ ਰਾਤ ਆ ਕੇ ਇਹ ਜਿਹੜਾ ਬਹੁਤ ਵੱਡਾ ਪੰਡਾਲ ਲੱਗਾ ਨਾ, ਉਹਦੇ ਪਿਛਲੇ ਪਾਸੇ ਇੱਕ ਛੋਟਾ ਜਿਹਾ ਪੰਡਾਲ ਲੱਗਾ ਸੀ, ਛੋਟਾ ਜਿਹਾ ਪੰਡਾਲ। ਤੇ ਆਖਰ ਇਸ ਪੰਡਾਲ ਵਿੱਚ 85,000 ਦਾ ਇਕੱਠ, ਇਸ 85,000 ਦੇ ਇਕੱਠ ਵਿੱਚੋਂ ਗੁਰਦੇਵ ਦੀ ਦੀਦਾਰ ਕਰਨ ਦੀ ਤਾਂਘ ਹਰ ਕੋਈ ਆਪਣੇ ਹਿਰਦੇ 'ਚ ਲੈ ਕੇ ਬੈਠਾ ਹੈ। ਹਿਰਦੇ 'ਚੋਂ ਪੌਂ ਫੁਟਾਲਾ ਹੋ ਰਿਹਾ ਸੀ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਇਹੋ ਬੇਨੰਤੀ ਸੁਣ ਪ੍ਰਭ ਮੇਰੇ, ਦੇਹੋ ਨਾਮ ਕਰ ਆਪਣੇ ਚੇਰੇ। ਦਾਤਾਰ ਜੀ ਦੀਦਾਰ ਦਿਓ। ਨਜ਼ਰਾਂ ਲੱਗੀਆਂ ਹੋਈਆਂ ਨੇ ਸਟੇਜ ਵੱਲ, 85,000 ਦਾ ਇਕੱਠ, ਪਰ ਗੁਰਦੇਵ ਹਾਲੇ ਸਟੇਜ ਤੇ ਨਹੀਂ ਆਏ, ਨਹੀਂ ਆਏ ਸਟੇਜ ਤੇ। ਹਰ ਕੋਈ ਤੱਕ ਰਿਹਾ ਹੈ, ਜਿੱਦਾਂ ਕੋਈ ਬਹੁਤੀ ਤਾਂਘ ਜਿਹੀ ਹੋਵੇ ਨਾ, ਆਪਾਂ ਕਈ ਵਾਰੀ ਦੇਖਦੇ ਹੁੰਦੇ ਆ। ਜੇ ਕਦੀ ਕਿਸੇ ਖੇਤ ਵਾਲੇ ਤੋਂ ਪੁੱਛਿਓ ਨਾ, ਜੇ ਬਹੁਤੀ ਭੁੱਖ ਲੱਗ ਜੇ, ਉਹ ਫਿਰ ਘਰ ਦੀ ਪਹੀ ਕਨੀ ਦੇਖਦੇ ਹੁੰਦੇ ਵੀ ਰੋਟੀ ਵਾਲੀ ਆਈ ਹੋਈ ਨਹੀਂ ਹਲੇ। ਦੇਖਦੇ ਹੁੰਦੇ ਨਾ ਆਪਾਂ, ਜਿਨ੍ਹਾਂ ਨੇ ਖੇਤੀ ਕੀਤੀ ਉਹ ਸਾਰਿਆਂ ਨੂੰ ਪਤਾ ਹੈ। ਜਦੋਂ ਥੋੜ੍ਹਾ ਜਿਹਾ 10 ਕੁ ਮਿੰਟ ਲੇਟ ਹੋ ਜੇ ਨਾ ਰੋਟੀ ਵਾਲੀ, ਫਿਰ ਇੱਦਾਂ ਉੱਧਰ ਹੀ ਝਾਕੀ ਜਾਂਦੇ ਨੇ ਵੀ ਹਾਲੇ ਆਈ ਹੋਈ ਨਹੀਂ ਹੈ, ਕੀ ਹੋ ਗਿਆ? ਇਹਨਾਂ ਤੱਕਿਆ ਵੀ ਗੁਰਦੇਵ ਦੇ ਦੀਦਾਰ ਕਰਨੇ ਨੇ, ਜਿਹਦੇ ਦੀਦਾਰਾਂ ਤੋਂ ਬਿਨਾਂ ਮਨ ਨੂੰ ਚੁਲਬੁਲੀ ਜਿਹੀ ਲੱਗੀ ਹੋਈ ਹੈ, ਭਈ ਗੁਰਦੇਵ ਆ ਕਿਉਂ ਨਹੀਂ ਰਹੇ? ਅੱਗੇ ਤੇ ਸਟੇਜ ਤੇ ਆ ਜਾਂਦੇ ਸੀ, ਆਏ ਨਹੀਂ। ਧਿਆਨ ਰੱਖਿਓ ਗੁਰਮੁਖੋ, ਮੇਰਾ ਪੈਗੰਬਰ ਜਗਤ ਦਾ ਵਾਲੀ ਪ੍ਰੀਤਮ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਪਿਛਲੇ ਤੰਬੂ ਚੋਂ ਉੱਠੇ, ਚਿਹਰੇ ਦਾ ਜਾਹੋ ਜਲਾਲ ਭਖਦਾ ਪਿਆ, ਨੇਤਰ ਸੁਰਖ ਲਾਲ, ਹੱਥ ਵਿੱਚ ਸ਼ਮਸ਼ੀਰ ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਐਨ ਸਟੇਜ ਤੇ ਆ ਗਏ। ਜਦੋਂ ਤੱਕਿਆ ਭਖਦਾ ਚਿਹਰਾ, ਕਹਿਣ ਲੱਗੇ ਭਈ ਇਹ ਕੀ? ਗੁਰਦੇਵ ਦਾ ਇਹੋ ਜਿਹਾ ਜਾਹੋ ਜਲਾਲ ਤੇ ਸਾਰੀ ਜ਼ਿੰਦਗੀ ਵਿੱਚ ਨਹੀਂ ਤੱਕਿਆ। ਇੰਨਾ ਜਾਹੋ ਜਲਾਲ, ਨੇਤਰ ਸੁਰਖ ਲਾਲ। ਨੇਤਰ ਤੇ ਬੇਸ਼ੱਕ ਸੁਰਖ ਲਾਲ ਸੀ, ਪਰ ਧਿਆਨ ਰੱਖਿਓ, ਉਹਦੇ ਗੁਲਾਬ ਦੀਆਂ ਪੱਤੀਆਂ ਵਰਗੇ ਬੁੱਲ੍ਹਾਂ ਵਿੱਚੋਂ ਹਾਸਾ ਬਿਖਰ ਰਿਹਾ ਸੀ, ਹਾਸਾ ਬਿਖਰ ਰਿਹਾ ਸੀ। ਕਿਉਂਕਿ ਉਹ ਤੇ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਦਿਆਲੂ ਕਿਰਪਾਲੂ ਸਤਿਗੁਰੂ ਜੀ ਏਦਾਂ ਖੜ੍ਹੇ, ਚਾਰ ਚੁਫੇਰੇ ਮਾਰੀ ਨਜ਼ਰ, ਇਧਰਲਾ ਹੱਥ ਉੱਠਿਆ, ਸੱਜਾ ਹੱਥ ਉੱਠਿਆ, ਇਧਰ ਖੱਬੇ ਵੱਲ ਤੁਰਿਆ ਜਾ ਰਿਹਾ, ਗਿਆ ਮੁੱਠੇ ਤੇ ਹੱਥ, ਬਈ ਸ਼ਰ ਕਰਦਿਆਂ ਨਿਕਲੀ ਬੇਮਿਆਨ ਹੋਈ ਕਿਰਪਾਨ। ਦੀਨ ਦੁਨੀਆ ਦੇ ਮਾਲਕ ਵੰਗਾਰ ਕੇ, ਲਲਕਾਰ ਕੇ ਕੀ ਕਹਿ ਰਹੇ ਨੇ? ਆਓ ਚੰਨ ਕੁ ਲੈਣਾ ਢਾਡੀ ਜਥਾ ਕਹਿ ਲਿਆ।
ਓ ਬੋਲੇ ਆਣ ਸਟੇਜ ਤੇ ਦਸ਼ਮੇਸ਼ ਪਿਆਰੇ। ਓ ਬੋਲੇ ਆਣ ਸਟੇਜ ਤੇ ਦਸ਼ਮੇਸ਼ ਪਿਆਰੇ।
ਹੋ ਬੋਲੇ ਆਣ ਸਟੇਜ ਤੇ ਦਸ਼ਮੇਸ਼ ਪਿਆਰੇ। ਹੋ ਬੋਲੇ ਆਣ ਸਟੇਜ ਤੇ ਦਸ਼ਮੇਸ਼ ਪਿਆਰੇ।
ਹੱਥ ਵਿੱਚ ਨੰਗੀ ਤੇਗ ਹੈ, ਓ ਮਾਰੇ ਚਮਕਾਰੇ। ਓ ਹੱਥ ਵਿੱਚ ਨੰਗੀ ਤੇਗ ਹੈ, ਮਾਰੇ ਚਮਕਾਰੇ।
ਹੋ ਹੱਥ ਵਿੱਚ ਨੰਗੀ ਤੇਗ ਹੈ, ਮਾਰੇ ਲਿਸ਼ਕਾਰੇ। ਹੋ ਹੱਥ ਵਿੱਚ ਨੰਗੀ ਤੇਗ ਹੈ, ਮਾਰੇ ਲਿਸ਼ਕਾਰੇ।
ਹੋ ਨੇਤਰ ਹੋਏ ਲਾਲ ਸੁਰਖ ਜਿਉਂ ਭਖਣ ਅੰਗਾਰੇ। ਨੇਤਰ ਹੋਏ ਲਾਲ ਸੁਰਖ ਜਿਉਂ ਭਖਣ ਅੰਗਾਰੇ।
ਹੋ ਨੇਤਰ ਹੋਏ ਲਾਲ ਸੁਰਖ ਜਿਉਂ ਭਖਣ ਅੰਗਾਰੇ। ਹੋ ਨੇਤਰ ਹੋਏ ਲਾਲ ਸੁਰਖ ਜਿਉਂ ਭਖਣ ਅੰਗਾਰੇ।
ਓ ਇੱਕ ਸੀਸ ਦੀ ਲੋੜ ਹੈ, ਉਹ ਬਚਨ ਉਚਾਰੇ। ਇੱਕ ਸੀਸ ਦੀ ਲੋੜ ਹੈ, ਉਹ ਬਚਨ ਉਚਾਰੇ।
ਹੋ ਇੱਕ ਸੀਸ ਦੀ ਲੋੜ ਹੈ, ਇਉਂ ਬਚਨ ਉਚਾਰੇ। ਹੋ ਇੱਕ ਸੀਸ ਦੀ ਲੋੜ ਹੈ, ਮੁਖੋਂ ਬਚਨ ਉਚਾਰੇ।
ਇਹ ਗੱਲ ਸੁਣ ਪਰਦੇਸੀਆ, ਅਸੀਂ ਡਰ ਗਏ ਸਾਰੇ। ਇਹ ਗੱਲ ਸੁਣ ਪਰਦੇਸੀਆ, ਅਸੀਂ ਡਰ ਗਏ ਸਾਰੇ।
ਹੋ ਇਹ ਗੱਲ ਸੁਣ ਪਰਦੇਸੀਆ, ਅਸੀਂ ਡਰ ਗਏ ਸਾਰੇ। ਹੋ ਇਹ ਗੱਲ ਸੁਣ ਪਰਦੇਸੀਆ, ਅਸੀਂ ਡਰ ਗਏ ਸਾਰੇ।
ਅਸੀਂ ਡਰ ਗਏ ਸਾਰੇ, ਸਾਰੇ।
ਅਸੀਂ ਡਰ ਗਏ
ਜਦੋਂ ਤੱਕਿਆ ਚਿਹਰੇ ਦਾ ਜਾਹੋ ਜਲਾਲ, ਭਈ ਇਹ ਕੀ? ਗੁਰਦੇਵ ਦਾ ਇਹ ਚਿਹਰਾ ਤਾਂ ਕਦੀ ਤੱਕਿਆ ਹੀ ਨਹੀਂ। ਮੁਖੋਂ ਆਵਾਜ਼ ਆਈ, ਗੁਰੂ ਨਾਨਕ ਦੇ ਘਰ 'ਚ ਸੇਵਾ ਕਰਨ ਵਾਲਿਓ, ਕਦੀ ਪੁੱਤਰਾਂ ਦੀਆਂ ਦਾਤਾਂ ਮੰਗਦੇ ਹੋ, ਕਦੀ ਧੀਆਂ ਦੀਆਂ ਦਾਤਾਂ ਮੰਗਦੇ ਹੋ, ਕਦੀ ਜਾਇਦਾਦਾਂ ਮੰਗਦੇ ਹੋ, ਪਰ ਅੱਜ ਐਸ ਮੇਰੀ ਸ਼ਮਸ਼ੀਰ ਨੂੰ ਇੱਕ ਤੁਹਾਡੇ ਸਿਰ ਦੀ ਲੋੜ ਆ। ਜਿੰਨੀ ਗੱਲ ਕਹਿਣ ਦੀ ਦੇਰ ਸੀ, ਸੰਨਾਟਾ ਛਾ ਗਿਆ। ਕਈਆਂ ਦੀ ਤੇ ਸਾਹ ਦੀ ਆਵਾਜ਼ ਬੰਦ ਹੋ ਗਈ ਵੀ ਇਹ ਕੀ ਹੋ ਗਿਆ ਓਏ, ਸਾਹ ਦੀ ਆਵਾਜ਼ ਆਉਣੀ ਬੰਦ ਹੋ ਗਈ। ਗੁਰਦੇਵ ਫੇਰ ਵੰਗਾਰਦੇ ਨੇ, ਇੱਕ ਸੀਸ ਚਾਹੀਦਾ।
ਕਈਆਂ ਨੇ ਵਿੱਚੋਂ ਮੇਰੇ ਵਰਗਿਆਂ ਨੇ ਖਿਸਕਣਾ ਸ਼ੁਰੂ ਕਰਤਾ ਵੀ ਨਹੀਂ, ਇਹ ਕੀ ਪਤਾ ਕਿੱਧਰ ਤੁਰ ਪਿਆ। ਗੁਰਦੇਵ ਨੇ ਤੀਸਰੀ ਵਾਰ ਫੇਰ ਆਵਾਜ਼ ਮਾਰੀ ਹੈ ਤੇ ਧਿਆਨ ਰੱਖਿਓ, ਇੱਕ ਲਾਹੌਰ ਦੇ ਰਹਿਣ ਵਾਲਾ ਖੱਤਰੀਆਂ ਦਾ ਕਾਕਾ, 32 ਕੁ ਸਾਲਾਂ ਦੀ ਉਮਰ, ਗਲ 'ਚ ਪੱਲਾ ਪਾ ਕੇ ਤੁਰ ਪਿਆ, ਜਿਹਦੇ ਹਿਰਦੇ ਦੀ ਪੱਟੀ ਤੇ ਲਫ਼ਜ਼ ਲਿਖੇ ਹੋਏ ਸਨ ਭਈ ਮੋਹਿ ਮਰਨੇ ਕਾ ਚਾਉ ਹੈ, ਮਰਾਂ ਤਾਂ ਹਰ ਕੇ ਦਵਾਰ, ਮਤ ਹਰ ਪੁੱਛੇ ਕੌਣ ਹੈ, ਪਰਾ ਹਮਾਰੇ ਵਾਰ। ਤੁਰਿਆ, ਗੁਰਦੇਵ ਦੇ ਸਾਹਮਣੇ ਆ ਗਿਆ। ਸਾਹਿਬ ਜੀ ਕਹਿੰਦੇ, ਕੀ ਨਾਂ ਹੈ ਤੇਰਾ? ਭਾਈ ਸਾਹਿਬ ਕਹਿੰਦੇ, ਜੀ ਮੇਰਾ ਨਾਂ ਦਇਆ ਰਾਮ। ਤੋਂ 6 ਕਿਲੋਮੀਟਰ ਦੀ ਸਾਈਡ ਤੇ ਛੋਟਾ ਜਿਹਾ ਪਿੰਡ ਪੈਂਦਾ ਹੈ, ਜਿੱਥੇ ਮਹਾਂਪੁਰਖਾਂ ਦੀ ਸੰਤ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲਿਆਂ ਦੇ ਨਾਲ ਮੈਨੂੰ ਜਾਣ ਦਾ ਮੌਕਾ ਮਿਲਿਆ। ਉਹਦਾ ਟੱਪਾ ਰੱਖਣ ਵੇਲੇ ਬਕਾਇਦਾ ਤੌਰ ਤੇ ਉਹਨਾਂ ਪ੍ਰੋਗਰਾਮ ਤੇ ਸੱਦਿਆ ਸੀ। ਉੱਥੇ ਭਾਈ ਸਾਹਿਬ ਦਾ ਜਨਮ ਹੋਇਆ, ਸੈਫਪੁਰ ਪਿੰਡ ਪੈਂਦਾ, ਸੈਫਪੁਰ। ਦਿੱਲੀ ਵਾਲੇ ਮਹਾਂਪੁਰਖਾਂ ਨੇ ਉਹਦਾ ਬਹੁਤ ਵੱਡਾ ਅਲੀਸ਼ਾਨ ਗੁਰਦੁਆਰਾ ਬਣਾਇਆ। ਤੇ ਧਿਆਨ ਰੱਖਿਓ, ਜਿਹੜੇ ਉਸ ਪਰਿਵਾਰ ਨਾਲ ਰਿਲੇਟਿਵ ਪਰਿਵਾਰ ਸੀ, ਉਹਨਾਂ ਦੀਆਂ ਅਲੀਸ਼ਾਨ ਕੋਠੀਆਂ ਬਣਾ ਕੇ ਦਿੱਤੀਆਂ ਨੇ ਸਾਈਡ ਤੇ। ਉਸ ਪਰਿਵਾਰਾਂ ਦੀਆਂ, ਜਿੰਨੇ ਵੀ ਪਰਿਵਾਰ ਉਸ ਪਰਿਵਾਰ ਨਾਲ ਰਿਲੇਟਿਵ ਸੀ, ਉਹਨਾਂ ਦੀਆਂ ਵੱਖਰੀਆਂ ਕੋਠੀਆਂ ਬਣਾ ਕੇ ਦਿੱਤੀਆਂ ਨੇ ਦਿੱਲੀ ਵਾਲੇ ਮਹਾਂਪੁਰਖਾਂ ਨੇ। ਉੱਥੇ ਅਸਥਾਨ ਬਣਾ ਦਿੱਤਾ ਬਕਾਇਦਾ। ਉਹਨਾਂ ਦਾ ਬਿਲਕੁਲ ਹੀ ਕੱਚਾ ਜਿਹਾ ਘਰ ਸੀ, ਉਹ ਹਾਲੇ ਖੜਾ ਸੀ। ਕੁਦਰਤ ਦਾ ਕਰਿਸ਼ਮਾ ਹੈ। ਆਓ, ਜਦੋਂ ਆਇਆ ਗਲ ਵਿੱਚ ਪੱਲਾ ਪਾ ਕੇ, ਗੁਰਦੇਵ ਕਹਿੰਦੇ, ਤੇਰਾ ਨਾਂ ਕੀ ਹੈ? ਕਹਿਣ ਲੱਗਾ, ਜੀ ਮੇਰਾ ਨਾਂ ਧਰਮਚੰਦ ਹੈ।
ਕਹਿਣ ਲੱਗੇ, ਦਇਆ ਤੋਂ ਬਾਅਦ ਧਰਮ, ਧੌਲ ਧਰਮ ਦਇਆ ਕਾ ਪੂਤ। ਸੀਸ ਧੜ ਨਾਲੋਂ ਵੱਖ ਕਰ ਦਿੱਤਾ ਗਿਆ। ਅਗਲੀ ਵਾਰੀ ਆਉਂਦੀ ਹੈ ਭਾਈ ਹਿੰਮਤ ਸਿੰਘ ਸਾਹਿਬ ਦੀ। ਇੱਕ ਗੱਲ, ਜਿਨ੍ਹਾਂ ਨੇ ਡਾਕਟਰ ਜਸਵੀਰ ਸਿੰਘ ਸਾਹਿਬ ਹੋਣਾਂ ਨੂੰ ਪੜ੍ਹਿਆ, ਪੰਜਾਬੀ ਯੂਨੀਵਰਸਿਟੀ ਵਾਲਿਆਂ ਨੂੰ, ਉਹਨਾਂ ਨੂੰ ਸ਼ਾਇਦ ਨੌਲੇਜ ਵਿੱਚ ਇਹ ਗੱਲ ਹੋਵੇਗੀ। ਇਹ ਪਰਿਵਾਰ ਜਿਹੜਾ ਹੈ, ਇਹ ਬਹੁਤੀ ਦੂਰ ਦਾ ਨਹੀਂ ਹੈ, ਆਪਣੇ ਇਲਾਕੇ ਦਾ ਪਰਿਵਾਰ ਹੈ ਭਾਈ ਹਿੰਮਤ ਸਿੰਘ ਸਾਹਿਬ ਦਾ। ਜਦੋਂ ਗੁਰਦੇਵ ਨੇ ਪ੍ਰਚਾਰ ਬਹੀਰਾਂ ਬਣਾਈਆਂ, ਉਸ ਸਮੇਂ ਇਹ ਪਰਿਵਾਰ, ਜਾਣੀ ਮੇਰਾ ਅਨੁਭਵ ਹੈ, ਉਧਰ ਚਲਾ ਗਿਆ ਹੋਵੇਗਾ। ਧਿਆਨ ਰੱਖਿਓ, ਉਹਨਾਂ ਦਾ ਅਸਲ ਪ੍ਰੋਪਰ ਪਿੰਡ ਇਹ ਲਾਗੇ ਪਿੰਡ ਪੈਂਦਾ ਲਹਿਰੇ ਦੇ ਸੰਗਤਪੁਰਾ। ਉੱਥੇ ਸਨਮਾਨ ਸਤਿਕਾਰਯੋਗ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜਾ ਵੱਡਾ ਪੈਕੇਜ ਦੇ ਕੇ ਉਹ ਬਹੁਤ ਵੱਡਾ ਆਲੀਸ਼ਾਨ ਬਿਲਡਿੰਗ ਬਣਵਾਈ। ਭਾਈ ਹਿੰਮਤ ਸਿੰਘ ਦਾ ਪਿਛੋਕੜ ਜਿਹੜਾ ਹੈ, ਉਹ ਐਸ ਸੰਗਤਪੁਰੇ ਨਗਰ ਦਾ। ਮੈਂ ਤੇ ਵੈਸੇ ਹੀ ਪੜ੍ਹਿਆ ਸੀ, ਬਾਅਦ ਵਿੱਚ ਪਰਪੱਕ ਪਤਾ ਚੱਲਿਆ, ਡਾਕਟਰ ਜਸਵੀਰ ਸਿੰਘ ਸਾਹਿਬ ਹੋਣਾਂ ਨੂੰ ਪੜ੍ਹਿਆ ਸੀ, ਪੰਜਾਬੀ ਯੂਨੀਵਰਸਿਟੀ ਵਾਲਿਆਂ ਨੂੰ। ਤੇ ਉਹਨਾਂ ਦਾ ਪਿੰਡ ਜਿਹੜਾ ਹੈ, ਇਹ ਪਟਿਆਲਾ ਰਿਆਸਤ ਦੇ ਪਿੰਡ ਨੇ। ਇਹ ਪਟਿਆਲਾ ਰਿਆਸਤ ਦੇ ਵਿੱਚ ਇਹ ਪਿੰਡ ਪੈਂਦਾ ਸੰਗਤਪੁਰਾ। ਇੱਥੋਂ ਆਇਆ ਉਧਰੋਂ ਚੱਲ ਕੇ, ਇਹਦਾ ਵੀ ਸੀਸ ਧੜ ਨਾਲੋਂ ਵੱਖ ਕੀਤਾ ਗਿਆ। ਭਾਈ ਮੋਹਕਮ ਚੰਦ ਆਏ। ਇਸੇ ਤਰ੍ਹਾਂ ਅੰਤ ਵਿੱਚ ਭਾਈ ਸਾਹਿਬ ਚੰਦ ਜੀ ਆਏ ਨੇ ਬਿਦਰ ਤੋਂ, ਕਰਨਾਟਕਾ ਵਿੱਚ ਪੈਂਦਾ ਹੈ। ਆਪ ਜੀ ਜਾਂਦੇ ਹੋ ਜਦੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਜਾਂਦੇ ਨੇ, ਮਨ ਵਿੱਚ ਬੜਾ ਚਾਅ ਹੁੰਦਾ ਹੈ ਬਈ ਗੁਰੂ ਨਾਨਕ ਦੀ ਧਰਤੀ ਦੇ ਦੀਦਾਰ ਕਰੀਏ, ਜਿੱਥੇ ਗੁਰੂ ਨਾਨਕ ਨੇ ਖੜਾਮ।